ਧਿਆਨਯੋਗ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ ਇੱਕ, ਠੰਡ ਦੇ ਵਿੱਚ ਹਮੇਸ਼ਾ ਬੱਚਿਆਂ ਅਤੇ ਵੱਡੇ ਬਜ਼ੁਰਗਾਂ ਨੂੰ ਬਾਜਰੇ ਦੀ ਰਾਬੜੀ ਦੋਨੋਂ ਟਾਈਮ ਜ਼ਰੂਰ ਖਾਣੀ ਚਾਹੀਦੀ ਹੈ। ਇਸ ਦੇ ਨਾਲ ਇਮਿਊਨਿਟੀ ਵੱਧਦੀ ਹੈ ਅਤੇ ਸਰੀਰ ਨੂੰ ਗਰਮੈਸ਼ ਦਿੰਦਾ ਹੈ ਅਤੇ ਖਾਂਸੀ, ਠੰਡ, ਜ਼ੁਕਾਮ, ਬੁਖਾਰ ਨਹੀਂ ਹੁੰਦਾ। ਨੰਬਰ ਦੋ, ਜੋ ਵਿਅਕਤੀ ਹਮੇਸ਼ਾ ਘੱਟ ਤਲੇ ਹੋਏ ਭੋਜਨ ਦਾ ਇਸਤੇਮਾਲ ਕਰਦੇ ਹਨ ਅਤੇ ਮੋਟਾਪੇ ਤੇ ਐਸੀਡਿਟੀ ਦੀਆਂ ਬਿਮਾਰੀਆਂ ਤੋਂ ਦੂਰ ਰਹਿੰਦੇ ਹਨ। ਨੰਬਰ ਤਿੰਨ, ਲੌਕੀ ਦਾ ਜੂਸ ਪੀਣ ਦੇ ਨਾਲ ਫੇਫੜੇ ਖਰਾਬ ਨਹੀਂ ਹੁੰਦੇ ਅਤੇ ਲੌਕੀ ਦਾ ਜੂਸ ਵਿੱਚ ਪੋਟਾਸ਼ੀਅਮ ਹੁੰਦਾ ਹੈ, ਜੋ ਬਲੱਡ ਪ੍ਰੈਸ਼ਰ ਨੂੰ ਨਿਯੰਤਰਣ ਰੱਖਦਾ ਹੈ ਤੇ ਲੌਕੀ ਦਾ ਜੂਸ ਪੀਣ ਦੇ ਨਾਲ ਸਕਿਨ ਵੀ ਚਮਕਦਾਰ ਬਣੀ ਰਹਿੰਦੀ ਹੈ ਤੇ ਵਾਲ ਵੀ ਨਹੀਂ ਝੜਦੇ। ਨੰਬਰ ਚਾਰ, ਠੰਡ ਦੇ ਮੌਸਮ ਵਿੱਚ ਭੁੰਨਿਆ ਹੋਇਆ ਸ਼ੱਕਰਕੰਦੀ ਜ਼ਰੂਰ ਖਾਣੀ ਚਾਹੀਦੀ ਹੈ। ਇਸ ਨੂੰ ਸਵੀਟ ਪੋਟਾਟੋ ਵੀ ਕਹਿੰਦੇ ਹਨ। ਇਸ ਦੇ ਵਿੱਚ ਵਿਟਾਮਿਨ ਏ ਅਤੇ ਬੀਟਾ ਕੈਰੋਟੀਨ ਕਾਫੀ ਜ਼ਿਆਦਾ ਹੁੰਦਾ ਹੈ ਅਤੇ ਡਾਇਬਟੀਜ਼ ਦੇ ਦਿਲਾਂ ਦੇ ਰੋਗ, ਕੈਂਸਰ ਜਿਵੇਂ ਰੋਗਾਂ ਨੂੰ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਅਤੇ ਨਾਲ ਹੀ ਅੱਖਾਂ ਦੀ ਰੌਸ਼ਨੀ ਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਨੰਬਰ ਪੰਜ, ਪਪੀਤੇ ਦੀ ਜੜ੍ਹ ਛੇ ਗ੍ਰਾਮ ਪੀਸ ਕੇ ਦਸ ਗ੍ਰਾਮ ਪਾਣੀ ਵਿੱਚ ਘੋਲ ਕੇ ਛਾਣ ਲਓ। ਇਸ ਪਾਣੀ ਨੂੰ ਪੀਣ ਨਾਲ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ ਛੇ, ਛੋਟੇ ਬੱਚਿਆਂ ਨੂੰ ਸਰ੍ਹੋਂ ਦਾ ਸਰ੍ਹਾਣਾ ਬਣਾ ਕੇ ਸਮਾਉਣਾ ਚਾਹੀਦਾ ਹੈ। ਇਸ ਦੇ ਨਾਲ ਉਹਨਾਂ ਦਾ ਸਿਰ ਗੋਲ ਰਹਿੰਦਾ ਹੈ। ਨੰਬਰ ਸਤਾਰਾਂ, ਫੈਟੀ ਲੀਵਰ ਵਾਲੇ ਲੋਕਾਂ ਨੂੰ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ ਅੱਠ, ਜਿਨ੍ਹਾਂ ਔਰਤਾਂ ਦਾ ਪੇਟ ਜ਼ਿਆਦਾ ਵੱਧ ਰਿਹਾ ਹੈ, ਉਹਨਾਂ ਨੂੰ ਬਾਹਰ ਦਾ ਖਾਣਾ ਨਹੀਂ ਖਾਣਾ ਚਾਹੀਦਾ ਤੇ ਚਾਵਲ ਅਤੇ ਮਿੱਠਾ ਖਾਣਾ ਘੱਟ ਕਰ ਦੇਣਾ ਚਾਹੀਦਾ ਹੈ। ਨੰਬਰ ਨੌ, ਜਿਨ੍ਹਾਂ ਲੋਕਾਂ ਨੂੰ ਹਮੇਸ਼ਾ ਕਮਜ਼ੋਰੀ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਰਾਤ ਦੇ ਸਮੇਂ ਦੁੱਧ ਵਿੱਚ ਇਲਾਇਚੀ ਉਬਾਲ ਕੇ ਪੀ ਲੈਣੀ ਚਾਹੀਦੀ ਹੈ। ਇਸ ਦੇ ਨਾਲ ਫਾਇਦਾ ਮਿਲੇਗਾ। ਨੰਬਰ ਦਸ, ਜੇਕਰ ਤੁਹਾਡੇ ਸਰੀਰ ਤੇ ਸੱਟ ਵੱਜ ਗਈ ਹੈ ਤਾਂ ਹਲਦੀ ਦਾ ਲੇਪ ਬਣਾ ਕੇ ਸੱਟ ਵਾਲੀ ਥਾਂ ਤੇ ਲਗਾ ਲਓ, ਸੱਟ ਛੇਤੀ ਠੀਕ ਹੋ ਜਾਵੇਗੀ। ਨੰਬਰ ਗਿਆਰਾਂ, ਜੇਕਰ ਦਿਲ ਨੂੰ ਹਮੇਸ਼ਾ ਸਵਸਥ ਤੇ ਬਿਮਾਰੀਆਂ ਤੋਂ ਬਚਾ ਕੇ ਰੱਖਣਾ ਚਾਹੁੰਦੇ ਹੋ ਤਾਂ ਨਕਾਰਾਤਮਕ ਸੋਚ ਨੂੰ ਨਾ ਆਉਣ ਦਿਓ, ਹਮੇਸ਼ਾ ਸਕਾਰਾਤਮਕ ਸੋਚ ਰੱਖੋ। ਨੰਬਰ ਬਾਰਾਂ, ਜੇਕਰ ਤੁਸੀਂ ਵੀ ਰਾਤ ਨੂੰ ਕਮਰੇ ਦੇ ਵਿੱਚ ਮੱਛਰ ਆਉਣ ਤੋਂ ਪਰੇਸ਼ਾਨ ਹੋ ਤਾਂ ਇਲਾਇਚੀ ਦੇ ਛਿਲਕੇ ਨੂੰ ਕਮਰੇ ਵਿੱਚ ਰੱਖੋ, ਮੱਛਰ ਨਹੀਂ ਆਉਣਗੇ। ਨੰਬਰ ਤੇਰਾਂ, ਜੇਕਰ ਤੁਹਾਡੇ ਬੁੱਲ੍ਹ ਕਾਲੇ ਸਨ ਤਾਂ ਉਹਨਾਂ ਤੇ ਮਲਾਈ ਅਤੇ ਥੋੜ੍ਹੀ ਜਿਹੀ ਹਲਦੀ ਲਾ ਕੇ ਰਾਤ ਨੂੰ ਸੌਂ ਜਾਓ। ਇਸ ਦੇ ਨਾਲ ਬੁੱਲ੍ਹ ਨਰਮ, ਮੁਲਾਇਮ ਅਤੇ ਬੁੱਲ੍ਹਾਂ ਦਾ ਕਾਲਾਪਨ ਦੂਰ ਹੋ ਜਾਵੇਗਾ। ਨੰਬਰ ਚੌਦਾਂ, ਜੋ ਔਰਤਾਂ ਨਹਾਉਣ ਤੋਂ ਬਾਅਦ ਨਿੰਬੂ ਪਾਣੀ ਪੀਂਦੀਆਂ ਹਨ, ਉਹਨਾਂ ਦਾ ਸਰੀਰ ਹਮੇਸ਼ਾ ਸਵਸਥ ਰਹਿੰਦਾ ਹੈ। ਨੰਬਰ ਪੰਦਰਾਂ, ਜੇਕਰ ਬੱਚਿਆਂ ਨੂੰ ਦਸਤ ਹੋ ਗਈ ਹੈ ਤਾਂ ਠੰਡੇ ਪਾਣੀ ਵਿੱਚ ਜਾਇਫਲ ਨੂੰ ਪੀਸ ਕੇ ਅਤੇ ਸਵੇਰੇ ਸ਼ਾਮ ਬੱਚਿਆਂ ਨੂੰ ਦੇ ਦਿਓ, ਦਸਤ ਵਿੱਚ ਫਾਇਦਾ ਹੋਵੇਗਾ। ਨੰਬਰ ਸੋਲਾਂ, ਰਾਤ ਨੂੰ ਸੌਣ ਤੋਂ ਪਹਿਲਾਂ ਚੂਰਨ ਜ਼ਰੂਰ ਲਓ। ਇਸ ਦੇ ਨਾਲ ਪੇਟ ਸਾਫ਼ ਰਹਿੰਦਾ ਹੈ ਅਤੇ ਹਾਜ਼ਮਾ ਵੀ ਸਹੀ ਅਤੇ ਪੇਟ ਦਰਦ ਵੀ ਨਹੀਂ ਹੁੰਦਾ। ਨੰਬਰ ਸਤਾਰਾਂ, ਛੋਟੇ ਬੱਚਿਆਂ ਨੂੰ ਹਰੇ ਪੀਲੇ ਦਸਤ, ਮਾਂ ਦੇ ਦੁੱਧ ਵਿੱਚ ਜਾਇਫਲ ਨੂੰ ਘਿਸਾ ਕੇ ਦੇਣ ਨਾਲ ਛੋਟੇ ਬੱਚਿਆਂ ਦੇ ਦਸਤ ਰੁਕ ਜਾਂਦੇ ਹਨ। ਨੰਬਰ ਅਠਾਰਾਂ, ਰਾਤ ਨੂੰ ਇੱਕ ਚਮਚਾ ਜੀਰਾ ਪਾਣੀ ਦੇ ਵਿੱਚ ਭਿਉਂ ਦਿਓ, ਸਵੇਰੇ ਉੱਠ ਕੇ ਉਸ ਪਾਣੀ ਨੂੰ ਪੀ ਲਓ। ਇਸ ਦੇ ਨਾਲ ਲੀਵਰ ਮਜ਼ਬੂਤ ਹੋ ਜਾਵੇਗਾ ਅਤੇ ਕਬਜ਼ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ। ਨੰਬਰ ਉੱਨੀ, ਪਿਆਜ਼ ਅਤੇ ਦੁੱਧ ਨੂੰ ਇਕੱਠੇ ਕਦੇ ਵੀ ਨਹੀਂ ਖਾਣਾ ਚਾਹੀਦਾ। ਇਹ ਜ਼ਹਿਰ ਦੇ ਸਮਾਨ ਹੁੰਦਾ ਹੈ, ਇਸ ਲਈ ਪਿਆਜ਼ ਅਤੇ ਦੁੱਧ ਨੂੰ ਇਕੱਠੇ ਨਾ ਖਾਓ। ਨੰਬਰ ਵੀਹ, ਕੁਰਸੀ 'ਤੇ ਬੈਠਣ ਸਮੇਂ ਪਿੱਠ ਦਾ ਪ੍ਰੈਸ਼ਰ ਸਹੀ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਬੈਕ ਪੇਨ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਇੱਕੀ, ਪੇਟ ਦੇ ਕੀੜੇ ਹੋਣ 'ਤੇ ਇੱਕ ਚਮਚ ਕੱਚੇ ਅੰਬ ਦੇ ਛਿਲਕੇ ਦਾ ਪਾਊਡਰ ਬਣਾ ਕੇ ਦੋ ਦਿਨ ਖਾ ਲੈਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ ਬਾਈ, ਪੇਟ ਦੇ ਕੀੜਿਆਂ ਨੂੰ ਮਾਰਨ ਦੇ ਲਈ ਲੱਸੀ ਦੇ ਵਿੱਚ ਪੀਸੀ ਹੋਈ ਅਜਵਾਇਣ ਮਿਲਾ ਕੇ ਪੀਣ ਦੇ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ ਤੇਈ, ਜੇਕਰ ਤੁਸੀਂ ਰਾਤ ਨੂੰ ਭੋਜਨ ਜਲਦੀ ਕਰ ਲੈਂਦੇ ਹੋ ਤਾਂ ਕਈ ਬਿਮਾਰੀਆਂ ਤੋਂ ਬਚੇ ਰਹਿੰਦੇ ਹੋ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਧੰਨਵਾਦ ਜੀ।